ਕਿ ਸਨਾਂ ਉਹਦੇ ਸਾਥ ਦੇ ਜੀ ਉਹਨਾਂ ਦੇ ਪ੍ਰਾਨਾਮ ਜੋਗਰਾਜ ਜੀ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿਉਂਕਿ ਅੱਜ ਬੜੀ ਖੁਸ਼ੀ ਦੀ ਗੱਲ ਹੈ ਔਰ ਮੈਂ ਚਾਹੁੰਦਾ ਵੀ ਉਹ ਜਿਹੜੀ ਖੁਸ਼ੀ ਦੀ ਗੱਲ ਹੈ ਉਹ ਆਪਣੇ ਮੂੰਹ ਆ ਕੇ ਦੱਸਣ ਮੈਂ ਬਾਈਕ ਜਿਹੜਾ ਉਹਨਾਂ ਦੇ ਹਵਾਲੇ ਕਰਦਾ ਜੀ ਬਹੁਤ ਬਹੁਤ ਸ਼ੁਕਰੀਆ ਜੀ ਨਾ ਇਹਨਾਂ ਦੇ ਜਿਹੜੇ ਚੰਦਰ ਕਾਂਤ ਜੀ ਨੇ ਛੱਡਾ ਸਾਹਿਬ ਸਪੋਕਸਪਰਸਨ ਨੇ ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਸ਼ਿਸ਼ ਸਹਿਨਾਉ ਦੇ ਕਿ ਵੀ ਪਹਿਲਾਂ ਇਹ ਕਿ ਉਹਨਾਂ ਦਾ ਸਮਰਥਨ ਦੇਣ ਆਇਨੇ ਆਮ ਆਦਮੀ ਪਾਰਟੀ ਨੂੰ ਲੁਧਿਆਣਾ ਬੈਸਤੀ ਸੀਟ ਤੇ ਫਿਰ ਇਹਨਾਂ ਨੂੰ ਬੇਨਤੀ ਕਰਨਾ ਕਿ ਦਰਸ਼ਕੀ ਫਿਰ ਉਸ ਤੋਂ ਬਾਅਦ ਪ੍ਰਧਾਨ ਜੀ ਬੋਲਣਗੇ ਲੋਕ ਚੰਦਰ ਕਾਂ ਸਾਰਿਆਂ ਦਾ ਜੀ ਆਇਆਂ ਨੂੰ ਜੈ ਸ਼੍ਰੀ ਰਾਮ ਸਤਿ ਸ਼੍ਰੀ ਅਕਾਲ ਫਤਿਹ ਸੰਜਤ ਅਧਿਕਾਰਾਂ ਸਾਰੀ ਵਾਰਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਪਹਿਲੀ ਗੱਲ ਆਮ ਆਦਮੀ ਪਾਰਟੀ ਦੇ ਮਾਜਬ ਪੰਜਾਬ ਪ੍ਰਧਾਨ ਸ਼੍ਰੀ ਅਮਰ ਗੋੜਾ ਜੀ ਵਰਕਿੰਗ ਪੰਜਾਬ ਪ੍ਰਧਾਨ ਵਰਮਨ ਸ਼ੇਰ ਸਿੰਘ ਸ਼ਰਿਕਰ ਸਿੰਘ ਜੀ ਸਾਡੀ ਪਾਰਟੀ शिवसेना ਉਹਨੂੰ ਬਾਲਾ ਸਾਹਿਬ ਠਾਕਰੇ ਨੇ ਪੰਜਾਬ ਦੇ ਪ੍ਰਧਾਨ ਸ਼੍ਰੀ ਯੋਗਰਾ ਚੰਨਾ ਜੀ ਉਹ ਸਾਡੀ ਯੁਵਾ ਪਰਿਵਾਰੀ ਹਾਨੀ ਮਹਾਜਨ ਜੀ ਸਮੁੱਚੀ ਪੰਜਾਬ ਦੀ ਟੀਮ ਅੱਜ ਬੈਠੀ ਹੈ ਸੋ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਅੱਜ ਪਹਿਲਾ ਸਮਰਥਨ ਨਹੀਂ ਹੈ ਕਿਉਂਕਿ ਜਿਹੜਾ ਪੰਜਾਬ ਦੇ ਲੋਕਾਂ ਨੇ ਇੱਕ ਬਹੁਤ ਵੱਡਾ ਫਤਵਾ ਜਾਰੀ ਕੀਤਾ ਪੰਜਾਬ 'ਚ ਬਦਲਾਅ ਲੈ ਆਉਣ ਦੇ ਲਈ ਸਲਾਹ ਭਗਵਾਨ ਸਿੰਘ ਮਾਨ ਜੀ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਜਦੋਂ 92 ਤੋਂ ਵੱਧ ਸੀਟਾਂ ਇਸ ਸਰਕਾਰ ਨੂੰ ਮਿਲੀਆਂ ਤਾਂ ਬਹੁਤ ਵੱਡੇ ਚੇਂਜਿਸ ਸਾਰੇ ਪੰਜਾਬ ਦੇ ਅੰਦਰ ਵੱਖ-ਵੱਖ ਜ਼ਿਲ੍ਹਿਆਂ ਦੇ ਅੰਦਰ ਦੇਖਣ ਨੂੰ ਮਿਲੇ ਚਾਹੇ ਉਹ ਗੱਲ ਹੋਵੇ ਪਛਤਾਚਾਰ ਦੀ ਫੋਰ ਐਗਜ਼ਾਮਪਲ ਸੈੱਟ ਕੀਤੇ ਅਜੇ ਤੱਕ ਇਹ ਨਹੀਂ ਹੋਇਆ ਤੇ ਮੌਜੂਦਾ ਸਰਕਾਰ ਚ ਰਹਿੰਦੇ ਆਪ ਦੇ ਉੱਤੇ ਦੂਜਿਆਂ ਦੇ ਉੱਤੇ ਤਾਂ ਹਰ ਸਰਕਾਰ ਬਲੇਮ ਪਾਦੀ ਲੇਕਿਨ ਜੇ ਆਪਣਾ ਵੀ ਕੋਈ ਗੁਨਾਹ ਕਰਦਾ ਹੈ ਨਾ ਨਾ ਨਹੀਂ ਲਵੰਦਾ ਲੇਕਿਨ ਭ੍ਰਸ਼ਟਾਚਾਰ ਦੇ ਮਾਮਲੇ 'ਚ ਸਟੈਂਡ ਜਿਹੜਾ ਸਪਸ਼ਟ ਹੈ ਕੋਈ ਸਰਕਾਰ ਨੇ ਸਾਬਤ ਕੀਤਾ ਨਸ਼ੇ ਦੇ ਖਿਲਾਫ ਰੰਗ ਜੋ ਪੰਜਾਬ 'ਚ ਇੱਕ ਬਹੁਤ ਵੱਡਾ ਸਾਰਾ ਨੁਕਸਾਨ ਹੋ ਰਿਹਾ ਜਵਾਨੀ ਦਾ ਉਹਦੇ ਖਿਲਾਫ ਵੀ ਸਰਕਾਰ ਨੇ ਬੜਾ ਸਖਤ ਰੁਕਵ ਬਣਾਉਂਦੇ ਆ ਸਾਰੀ ਨੌਜਵਾਨੀ ਨੂੰ ਬਚਾਉਣ ਦੇ ਇੱਕ ਬਹੁਤ ਵੱਡਾ ਪ੍ਰਾਲਾ ਕੀਤਾ ਔਰ ਕਿ ਕਿਸੇ ਨੂੰ ਉਹਦਾ ਬਾਲਾਸਰ ਫਰਗੇ ਦਾ ਸਮਰਥਨ ਅੱਜ ਦਾ ਨਹੀਂ ਹੈ ਕਿਉਂਕਿ ਸਾਡੀ ਪਾਰਟੀ ਨੂੰ ਜਦੋਂ ਦੇਸ਼ ਦੇ ਅੰਦਰ ਵੱਖ-ਵੱਖ ਦੀ ਰਾਜਨੀਤੀ ਕਰਨ ਵਾਲੀ ਬਸਿੱਤੇ ਦਰਦੇ ਕਹਿੰਦਾ ਜਿਹੜੀ ਧਰਮ ਨੂੰ ਵੰਡ ਕੇ ਆਪ ਦੀ ਸੱਤਾ ਦੀ ਰੋਟੀਆਂ ਸੇਕਦੀ ਭਾਰਤੀ ਜਨਤਾ ਪਾਰਟੀ ਜਿਹੜੀ ਦਾਵਾ ਲਾਗਦੀ ਹੈ ਕਿ ਅਸੀਂ ਹਿੰਦੂਵਾਦੀ ਰਾਕੇ ਐ ਕੋਈ ਇਸ ਤਰੀਕੇ ਦੀ ਉਹਦੀ ਸ਼ਮਦਾ ਨਹੀਂ ਹੁੰਦੀ ਹੈ ਲੇਕਿਨ ਅਜੇ ਹਾਂ ਕੁਝ ਵੀ ਨਹੀਂ ਜਮੀਨੀ ਪੱਧਰ ਦੇ ਉੱਤੇ ਮੈਂ ਜਿੱਤੇ ਤੱਕ ਸਮਝਦਾ ਕਿ ਭਾਜਪਾ ਕੇ ਇਹ ਹੀ ਪਾਰਟੀ ਜਿਹੜੀ ਰੂਟ ਲੈਵਲ ਤੇ ਸਾਡੇ ਆਪਸ ਵਿੱਚ ਵਖੇਵੇਂ ਕੌਂਦੀ ਕੋਈ ਇਸ ਤਿੱਕੀ ਦੀ ਕੋਈ ਨਾ ਕੋਈ ਪਾਰਟਨਰਸ਼ਿਪ ਬਣ ਕੇ ਕਰਦੇ ਨਹੀਂ ਕਸ ਕਰਕੇ ਪੰਜਾਬ ਕਿਉਂਕਿ ਸਾਡਾ ਪੰਜਾਬ ਸਰਦੀ ਸੁਭਾ ਹੋਣ ਕਰਕੇ ਕਿਤੇ ਨਾ ਦਿੱਪ ਪੰਜਾਬ ਚ ਲਗਾਤਾਰ ਜادیه ਆਮ ਆਦਮੀ ਪਾਰਟੀ ਸਰਕਾਰ ਬਣੀ ਉਹਨਾਂ ਨੂੰ ਰਹਿਣਾ ਹੀ ਜਾ ਰਹੇ ਕਿ ਕਿਸ ਤਿੱਕੀ ਦੇ ਲੋਕਾਂ ਨੇ ਇੱਡਾ ਵੱਡਾ ਬਦਲਾਵ ਹੋ ਜਾਂਦਾ ਸੋ ਲੋਕ ਸਭਾ ਚੋਣਾਵਾਂ ਦੇ ਵਿੱਚ ਵੀ ਸਾਡੀ ਪਾਰਟੀ ਦੇ ਹਰੀ ਕਮਾਨ ਦਾ ਹੁਕਮ ਹੋਇਆ ਅਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦਿੱਤਾ ਜਲੰਧਰ ਬਾਏ ਇਲੈਕਸ਼ਨਸ ਦੇ ਵਿੱਚ ਵੀ ਜਦੋਂ ਸ਼੍ਰੀ ਮੋਹਿੰਦਰ ਭਗਤ ਜੀ ਉੱਥੋਂ ਚਨਾਵ ਗੜੇ ਸੀਸੀਐਮ ਸਾਹਿਬ ਨੂੰ ਮਿਲ ਕੇ ਸਮਰਥਨ ਦਿੱਤਾ ਕਾਰਪੋਰੇਸ਼ਨ ਚਨਾਵਾ ਦੇ ਅੰਦਰ ਵੀ ਅਸੀਂ ਪੂਰਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪੂਰਤ ਤੌਰ ਤੇ ਸਮਰਥਨ ਬਿਨਾਂ ਕਿਸੇ ਸ਼ਰਤ ਦਾਔਰ ਅੱਜ ਵੀ ਸਾਡੇ ਪੰਜਾਬ ਪਰ ਦਾ ਨਿਯੋਗਰਾ ਚੜ੍ਹਵਾ ਜਾਰਾ ਰੱਖੇਗੇ ਸੋ ਮੈਂ ਇਸ ਗੱਲ ਦਾ ਦਾ ਵਿਸ਼ਵਾਸ ਦਵਾ ਰਿਹਾ ਸੀ ਆਲਰੇਡੀ ਲੱਗੇ ਹੋਏ ਡੱਟ ਕੇ ਕੁੱਤੀ ਫੇਅਰ ਪਾਲਸੀ ਬਿਲਕੁਲ ਲੋਕਾਂ ਦੇ ਹਿੱਤਾਂ ਅੱਜ ਫੈਸਲੇ ਜਿਹੜੇ ਇਸ ਗੱਲ ਨੂੰ ਪ੍ਰਭਾਵਿਤ ਕਰਕੇ ਅਸੀਂ ਲੋਕ ਇੱਥੇ ਬੈਠੇ ਆਂ ਪੂਰੇ ਪੰਜਾਬ ਦੀ ਸਾਡੀ ਅੱਜ ਸਿਨੀਅਰ ਲੀਡਰਸ਼ਿਪ ਸਿਰਫ ਛੋਟੇ ਜਿਹੇ ਮੈਸੇਜ ਦੇ ਕਾਰਨ ਇੱਥੇ ਪਹੁੰਚੀ ਹੈ ਔਰ ਵਿਸ਼ਵਾਸ ਦੁਆਉਨੇ ਕਿਉਂਕਿ ਇੱਕ ਤਰਫਾ ਦਾ ਫੈਸਲਾ ਨੂੰ ਬਾਰੇ ਦੇ ਲੋਕ ਬੈਠੇ ਐ ਕੋਈ ਦੋਵਾਰੀ ਖਾਣੇ ਬਹੁਤ ਕਾਬਲ ਸਾਡੇ ਸ਼੍ਰੀ ਸੰਜੀਵ ਔਰੜਾ ਜੀ ਇੱਥੇ ਦੇ ਉਮੀਦਵਾਰ ਨੇ ਹਲਕਾ ਬੈਸਟ ਨਹੀਂ ਲੇ ਕਰਵਾਏ ਹਲਕਾ ਬੈਸਟ ਨਹੀਂ ਇਹ ਇੱਕ ਐਗਜ਼ਾਮਪਲ ਸੈਟ ਹੋਇਆ ਉਹਨਾਂ ਲੋਕਾਂ ਦੇ ਕੁਝ ਜਿਹੜੇ ਪਹਿਲਾਂ ਇਤੋਂ ਦਾਵਾ ਕਰਦੇ ਆ ਕਿ ਜਿਹੜੇ ਅਸੀਂ ਬੈਸਟ ਹੈ ਸਰ ਕੇ ਵੀ ਆਸ਼ੂ ਜੀ ਉਹਨਾਂ ਲੋਕਾਂ ਨੇ ਕਿਸ ਤੇ ਕੇ ਨਾਲ ਲੋਕਾਂ ਦਾ ਦਰਬਾਰ ਕਿਸ ਤੇ ਕੇ ਨਾਲ ਵੋਟਾਂ ਜਿੱਤਣ ਤੋਂ ਬਾਅਦ ਆ ਜਿਹੜਾ ਚਹਿਲ ਉਹ ਲੋਕਾਂ ਸਾਹਮਣੇ ਪੜੀ ਭਾਰੀ ਬੇਦਖ ਹੋ ਗਿਆ ਉਹਨਾਂ ਦੀ ਆਪਦੀ ਪਾਰਟੀ ਵੀ ਇਸ ਕਰਕੇ ਗਵਾਈ ਭਾਰੀ ਸਾਨੂੰ ਕੋਈ ਯਾਰਾ ਦੱਸਣ ਦੀ ਲੋੜ ਨਹੀਂ ਉਹਦੀ ਪਾਰਟੀ ਦਾ ਪ੍ਰਧਾਨ ਹੀ ਦੱਸ ਰਿਹਾ ਕਿ ਅਸੀਂ ਕੀ ਕੁਝ ਕੀਤਾ ਤੇ ਅਜ ਉਹਨਾਂ ਕਰਕੇ ਉਹ ਗਾਇਬ ਹੋ ਗਏ ਦੱਸੋ ਉਹ ਆਪਕੋ ਚਾ ਦੇਖ ਜੋ ਤਾਂ ਨਹੀਂ ਹੈ ਤਾਂ ਸਾਡੇ ਉਹ ਲੁਧਿਆਣੇ ਦਾ ਕੀ ਸੋਚਾਂਗੇ ਸੰਜੀਵ ਅਰੋੜਾ ਜੀ ਦੇ ਮੈਂ ਸਮਝਦਾ ਚੋਣਾਂ ਤੋਂ ਪਹਿਲਾਂ ਹੀ ਲੋਕਾਂ ਦਾ ਦਿਲ ਜਿੱਤ ਲਿਆ ਚੌਣਾ ਜਿਤਨਾ ਬਾਤ ਦੀ ਗੱਲ ਉਹ ਦਿਨ ਪਹਿਲੇ ਜਿੱਤੀ ਬੈਠੇ ਸੋ ਇੱਕ ਇੱਕ ਤਰਫਾ ਫੈਸਲਾ ਹੈ ਮੈਂ ਬਿਲਕੁਲ ਵਿਸ਼ਵਾਸ ਤੋਂ ਬੋਲਾਂ ਸਾਡੇ ਆਮ ਆਦਮੀ ਪਾਰਟੀ ਦੇ ਪੰਜਾਬ ਪਧਰ ਬੈਠੇ ਹਨ ਰੋੜਾ ਜੀ ਉਹ ਸ਼ੈਲੀ ਕਲਸੀ ਜੀ ਕਿ ਅਸੀਂ ਡਟ ਕੇ ਬਿਨਾਂ ਕਿਸੇ ਸ਼ਰਤ ਮੈਂ ਦੱਸਣਾ ਚਾਹੁੰਦਾ ਬਿਨਾਂ ਕਿਸੇ ਸ਼ਰਤ ਬਿਲਕੁਲ ਇਸ ਸਰਕਾਰ ਦੀਆਂ ਸਾਫ਼ ਸੁਥਰੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਡਟੇ ਹਾਂ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਮੁੰਨਾ ਬੀਤੀ ਕਰਾਂਗਾ ਪ੍ਰਧਾਨ ਸਾਹਿਬ ਜਿਹੜੇ ਯੋਗਰਾ ਸ਼ਰਮਾ ਜੀ ਨਾਲਾਇ ਨੇ ਉਹ ਵੀ ਦੋ ਸ਼ਬਦ ਜੋੜ ਬੋਲੇ ਬਹੁਤ ਬਹੁਤ ਧੰਨਵਾਦੀ ਮੈਂ ਆਮ ਆਗਵਾ ਜੀ ਦਾ ਸਹਿਯੋਗ ਅੱਛੀ ਜੀ ਆਪਣੇ ਸੰਗਠਨ ਵੱਲੋਂ ਇਹਨਾਂ ਨੂੰ ਵਸਵਾਸ ਜੁਆਨਾ ਜਿਸ ਤਰ੍ਹਾਂ ਅਗਵਾਦੀ ਟੀਮ ਨੇ ਪ੍ਰਾਰਣ ਕੀਤਾ ਹੈ ਕਿ ਸੰਜੀਵ ਰੋੜਾ ਜੀ ਨੂੰ ਇਸ ਵਿਧਾਨ ਸਭਾ ਜਨਾਬਾ ਵਿੱਚ ਬੜੇ ਉੱਚੇ ਪਦਵ ਰਹਿਣਾ ਜਤਾਣਾ ਤਾਂ ਅੱਜ ਜਿਹੜੀ ਲੜਾਈ ਹੋਈ ਹੈ ਸਿਰਫ ਜਿਹੜੇ ਤੇ ਆਪਾਂ ਹੈ ਹੀ ਨਹੀਂ ਉਹ ਤੇ ਕਰਵਾ ਨਹੀਂ ਆਪਾਂ ਕਿਨੇ ਲੀਡ ਤੇ ਜਿੱਤਦੇ ਆ ਇਹ ਗੱਲ ਜ਼ਰੂਰੀ ਹੈ ਸਾਡੇ ਬਾਤ ਅਸੀਂ ਦਿਨ ਰਾਤ ਮਿਹਨਤ ਕਰਕੇ ਜਿੰਨੇ ਵੀ ਤੇਰੇ ਬੱਚੇ ਆ ਕਿਉਂਕਿ ਲੜਾਈ ਜਿਹੜੀ ਪੈਸੇ ਵਾਲਾਂ ਪੈਸੇ ਵਾਲਿਆਂ ਨਾਲ ਕਿਉਂਕਿ ਕੁਝ ਹੋਦਾ ਕਿ ਪੈਸੇ ਦੇ ਬਲਵਾਨ ਪੰਜਾਬ ਨੂੰ ਖਰੀਦਵਾ ਜਾਂਦੇ ਨੇ ਔਰ ਪੂਰੇ ਇੱਕ ਮਾਤਰਾ ਦੇ ਦੋਪਾਨ ਦੀ ਇੱਕੋ ਜਿਹੀ ਸਟੇਟ ਹੈਗੀ ਆ ਜਿੱਦ ਉਸ ਪੈਸੇਵਾਂ ਦੀ ਪਾਰਟੀਆਂ ਨੂੰ ਬਹੁਤ ਵੱਡਾ ਆਇਨਾ ਦਿਖਾਇਆ ਕਿਉਂਕਿ ਅੱਜ ਸਾਡੀ ਸਰਕਾਰ ਜੀ ਪੰਜਾਬ ਦੀ ਮੌਜੂਦਾ ਗੋਰਮਾ ਤੇ ਡਰੰਟੀ ਦੀ ਦਵਾਈ ਨਾ ਰਹੀ ਆ ਜਿਵੇਂ ਅਸੀਂ ਬਾਰ ਬਾਰ ਇੱਡੀ ਗੱਲ ਕਹੀ ਹੈ ਕਿ ਬਾਰਡਰ ਸਕਿਉਰਿਟੀ ਫੋਰਸ ਜਿਹੜੀ ਲੱਗਿਆ ਨੇ ਉਹ ਸੈਂਟਰ ਦਾ ਹੀ ਨੇ ਫਿਰ ਟਰੱਕ ਆ ਕੇ ਭਰ ਰਹੀ ਹੈ ਇੱਕ ਬਹੁਤ ਬੜੀ ਉੱਚੀ ਬੜੇ ਉੱਚੇ ਪੱਧਰ ਤੇ ਜਿਹੜੀ ਸਾਜ਼ਿਸ਼ ਪੰਜਾਬ ਦੀ ਜਵਾਨੀ ਨੂੰ ਖਤਮ ਕਰਨ ਵਾਸਤੇ ਇਹ ਚੱਲ ਰਹੀ ਆ ਇਸ ਸਰਕਾਰ ਦੇ ਵਿੱਚਾ ਦਿਖਾਉਣ ਵਾਸਤੇ ਚੱਲ ਰਹੀ ਆ ਮੈਨੂੰ ਅੱਲਾਹ ਉਹ ਲੋਕਾਂ ਦੇ ਮਰਜ਼ੂਬੇ ਕਰੀ ਨੀ ਕੋਈ ਜਿਹੜੇ ਨਹੀਂ ਹੁੰਦੇ ਕਿ ਪੰਜਾਬ ਦੀ ਜਾਨਤਾ ਕਿਉਂਕਿ ਪੰਜਾਬ ਦੀ ਜਾਨਤਾ ਨੇ ਇਹ ਨਾ ਦਿਖਾਇਆ ਇਹਨਾਂ ਨੂੰ ਤੇ ਇਸ ਕਰਕੇ ਅੱਜ ਆਪਾਂ ਇਸ ਮੰਚ ਤੋਂ ਖੁੱਲ੍ਹੇ ਮਨ ਨਾਲ ਆਪਣੇ ਭਾਈ ਸੰਜੀਵ ਰੋਹਾਜੀ ਦਾ ਸਮਰਥਨ ਕਰਦੇ ਆਂ ਉਹਨੂੰ ਲੋਕਾਂ ਦੇ ਹੋਰ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਜਲਦ ਮੈਂਤ ਕਰਕੇ ਬਹੁਤ ਵਧੀਆ ਗਿਣਤੀ ਦੇ ਨਾਲ ਉਹਨੂੰ ਜਿਤਾ ਕੇ ਵਿਧਾਨ ਸਭਾ ਵਿੱਚ ਭੇਜੀਏ ਧੰਨਵਾਦ ਜੀ ਬਹੁਤ ਬਹੁਤ ਮਿਹਰਬਾਨ ਆਮੈਂ ਬੈਂਟੀ ਗਰੰਗਾ ਸਾਹਿਬ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਯਮਨ ਰੋੜਾ ਜੀ ਕੈਬਨਿਟ ਮੰਤਰੀ ਯੂਪੀ ਸਾਰਿੰਗ ਜੁਆਇਨਿੰਗ ਜ਼ੋਨਾਂ ਦੇ ਅੰਦਰ ਦੇ ਲੀਡਰਸ਼ਿਪ ਚੋਰੀ ਤੇ ਜਿਹੜਾ ਸਮਰਥਨ ਵੀ ਮਿਲ ਰਿਹਾ ਮੈਂ ਬੇਨਤੀ ਕਰਾਂਗਾ ਕਿ ਅਮਨ ਰੋੜਾ ਜੀ ਉਹ ਜਰੂਰ ਇਸ ਪ੍ਰੈਸ ਕਾਨਫਰੰਸ ਉਹ ਬਹੁਤ ਬਹੁਤ ਧੰਵਾਦ ਡਾਕਟਰ ਸਾਹਿਬ ਬਹੁਤ ਹੀ ਪਰਪਰ ਤੇ ਸਤਿਕਾਰਯੋਗ ਲੁਧਿਆਣਾ ਦੇ ਸਾਰੇ মিডিਆ ਦੇ ਸਾਥੀ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚ ਇਥੋਂ ਬਹੁਤ ਬਹੁਤ ਵੈਲਕਮ ਤੁਹਾਡਾ ਧੰਨਵਾਦ ਔਰ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਜੁਆਇਨਿੰਗ ਔਰ ਜੋ ਸਮਰਥਨ ਦੇਣਾ ਉਹਦੇ ਵਿੱਚ ਉਚਿਤ ਤੌਰ ਤੇ ਮੇਰੇ ਸਾਥੀ ਮੇਰੇ ਵੀਰ ਸ਼ਹਿਰੀ ਕਸੀ ਜੀ ਐਮਐਲਏ ਮਟਾਲਾ ਪਰ ਵਰਕਿੰਗ ਪ੍ਰੈਜ਼ੀਡੈਂਟ ਆਫ ਸਨਿਆਲ ਵਾਲੀ ਸਾਡੇ ਜਨ ਸੈਕਟਰੀ ਚੇਅਰਮੈਨ ਸੀਵਰੇਜ ਬੋਰਡ ਔਰ ਜਿਹੜੇ ਜਿਨੇ ਹੁਣੇ ਤੁਹਾਡੇ ਨੂੰ ਮੁਖਾਤਬ ਹੋਏ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼ਿਵ ਸੇਨਾ ਉਦਮਬਾਲਾ ਸਾਹਿਬ ਦੇ ਸਟੇਟ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਚੰਦਰ ਜੀ ਔਰ ਹਨੀ ਜੀ ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਆਪਣੀ ਪੂਰੀ ਸਟੇਟ ਦੀ ਟੀਮ ਦੇ ਨਾਲ ਅੱਜ ਆਮ ਆਦਮੀ ਪਾਰਟੀ ਨੂੰ ਔਰ ਸ਼੍ਰੀ ਸੰਜੀਵ ਰੋੜਾ ਨੂੰ ਸਮਰਥਨ ਦੇ ਲਈ ਪਹੁੰਚੇ ਨੇ ਮੈਂ ਸਟੇਟ ਪ੍ਰਧਾਨ ਹੋਣ ਦੇ ਨਾਤੇ ਮੈਂ ਜਿੱਥੇ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਦਾ ਜੀ ਆਇਆਂ ਆਖਦਾ ਔਰ ਮੈਂ ਮੰਨ ਕੇ ਚਾਹਦਾ ਕਿ ਇਹਨਾਂ ਦਾ ਦੀ ਜੋ ਸਪੋਰਟ ਹੈ ਇਹਨਾਂ ਦਾ ਜੋ ਸਮਰਥਨ ਹੈ ਉਹਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਚੋਣ ਮੁਹਿੰਮ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਖੁਲਾਰਾ ਔਰ ਹੰਗਾਰਾ ਔਰ ਸਟਰੈਂਥ ਹੈ ਜਿਹੜੀ ਉਹ ਮਿਲੇਗੀ ਕਿਉਂਕਿ ਅੱਜ ਲੁਧਿਆਣਾ ਵੈਸਟ ਮਨ ਬਣਾ ਚੁੱਕਿਆ ਕਿ ਕੰਮਾਂ ਨੂੰ ਦੇਖਦੇ ਹੋਏ ਸ਼ਰਾਫਤ ਨੂੰ ਦੇਖਦੇ ਹੋਏ ਇਮਾਨਦਾਰੀ ਨੂੰ ਦੇਖਦੇ ਹੋਏ ਔਰ ਡਿਵੈਲਪਮੈਂਟ ਨੂੰ ਦੇਖਦੇ ਹੋਏ ਇੱਕੋ ਇੱਕ ਚੋਇਸ ਲੁਧਿਆਣਾ ਵੈਸਟ ਦੇ ਲੋਕਾਂ ਕੋਲ ਬਚਦੀ ਹੈ ਆਮ ਆਦਮੀ ਪਾਰਟੀ ਔਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਸ਼੍ਰੀ ਸੰਜੀਵ ਅਰੋੜਾ ਜੀ ਸੋ ਇਹਨਾਂ ਸਾਰੇ ਸਾਥੀਆਂ ਦਾ ਜਿੱਤੇ ਮੈਂ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦਾ ਉੱਥੇ ਹੀ ਅੱਜ ਇਹਨਾਂ ਦੀ ਜੁਆਇਨਿੰਗ ਦੇ ਨਾਲ ਇੱਕ ਚੀਜ਼ ਹੋਰ ਸਪੱਸ਼ਟ ਹੋ ਜਾਂਦੀ ਹੈ ਕਿ ਉਹ ਲੋਕ ਜਿਹੜੇ ਕਿ ਧਰਮ ਮਜ਼ਬ ਫਿਰਕਿਆਂ ਦੇ ਨਾਂ ਦੇ ਉੱਪਰ ਆਪਣੀਆਂ ਰਾਜਨੀਤਿਕ ਰੋਟੀਆਂ ਸੇਕਣ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਇਹ ਮੂਹ ਤੋੜ ਜਵਾਬ ਹੈ ਕਿਉਂਕਿ ਮੈਂ ਇਹ ਮੰਨ ਕੇ ਚੱਲਦਾ ਕਿ ਪੰਜਾਬ ਸਭ ਤੋਂ ਵੱਧ ਸੈਕੂਲਰ ਧਰਤੀ ਹੈ ਇੱਥੇ ਆਪੋ ਆਪਣੇ ਧਰਮ ਦੇ ਵਿੱਚ ਵਿਸ਼ਵਾਸ ਦੇ ਨਾਲ ਨਾਲ ਜੋ ਪੰਜਾਬੀਅਤ ਦੀ ਦੇ ਦੇ ਪ੍ਰਤੀ ਜੋ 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 ਸਮਰਪਣ ਹੈ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਹੈ ਉਹ ਬਹੁਤ ਮਜ਼ਬੂਤ ਹੈ ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਵੇਂ ਮੇਰੇ ਤੋਂ ਪਹਿਲਾਂ ਚੰਦਰ ਜੀ ਨੇ ਦੱਸਿਆ ਕਿ ਬੀਜੇਪੀ ਦੀ ਗੱਲ ਕੀਤੀ ਕਿ ਗੱਲ ਚਾਹੇ ਉਹ ਹਿੰਦੂਤਵਾਦੀ ਕਰਦੇ ਨੇ ਪਰ ਹਿੰਦੂਤਵਾਦ ਦੇ ਲਈ ਵੀ ਉਹਨਾਂ ਨੇ ਹਜੇ ਤੱਕ ਕੁਝ ਕੀਤਾ ਨਹੀਂ ਹੈਗਾ ਸੋ ਅੱਜ ਮੈਂ ਜਿੱਥੇ ਧੰਨਵਾਦ ਕਰਦਾ ਕਿ ਤੁਸੀਂ ਤੁਸੀਂ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਰਹੇ ਹੋ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆਪਣੇ ਸਮਾਜ ਦੇ ਜਿੰਨੇ ਇਸ਼ੂਜ਼ ਨੇ ਸਾਰੇ ਸਮਾਜ ਦੇ ਆਪਾਂ ਆਪਣਾ ਸਮਾਜ ਵੀ ਸਮਾਜ ਦਾ ਹਿੱਸਾ ਹੈ ਪੰਜਾਬ ਦੇ ਜਿੰਨੇ ਇਸ਼ੂਜ਼ ਨੇ ਆਪਾਂ ਸਾਰੇ ਨਾਲ ਮਿਲ ਕੇ ਆਪਾਂ ਪੰਜਾਬ ਦੀ ਔਰ ਲੁਧਿਆਣਾ ਦੀ ਤਰੱਕੀ ਦੇ ਲਈ ਆਪਾਂ ਸਾਰੇ ਦਿਨ ਰਾਤ ਕੰਮ ਕਰਾਂਗੇ ਤਾਂ ਕਿ ਇਸ ਸੂਬੇ ਨੂੰ ਮੁੜ ਤੋਂ ਦੁਬਾਰਾ ਦੇਸ਼ ਦਾ ਨੰਬਰ 1 ਸੂਬਾ ਜਿਹੜਾ ਆਪਾਂ ਸਾਰੇ ਨਾਲ ਮਿਲ ਕੇ ਸਾਰੇ ਧਰਮਾਂ ਮਜ਼ਬਾਂ ਫਿਰਕਿਆਂ ਦੇ ਲੋਕ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਆਪਾਂ ਇਹਨੂੰ ਨੰਬਰ 1 ਸੂਬਾ ਬਣਾ ਸਕੀਏ ਸੋ ਇੱਕ ਵਾਰ ਫੇਰ ਤੋਂ ਯੋਗਰਾਜੀ ਤੁਹਾਡਾ ਚੰਦਰਜੀ ਤੁਹਾਡਾ ਹਣੀ ਜੀ ਤੁਹਾਡੀ ਸਾਰੀ ਦੀ ਸਾਰੀ ਸੂਵੇਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਵੱਲੋਂ ਮੈਂ ਤੁਹਾਡਾ ਜੀ ਆਇਆਂ ਆਖਦਾ ਹਾਂ ਬਹੁਤ-ਬਹੁਤ ਧੰਨਵਾਦ ਜੀ ਥੈਂਕ ਯੂ ਸੋ ਮਚ ਛੱਡ ਕੇ ਅੱਜ ਸ਼ਾਮਲ ਹੋਏ ਆ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਨਿੱਜੀ ਤੌਰ ਤੇ ਔਰ ਮੇਰੇ ਸਾਰੇ ਸਾਥੀ ਸਾਡੇ ਵੀਰ ਸ਼ੈਰੀ ਕਲਸੀ ਜੀ ਡਾਕਟਰ ਸਨੀ ਆਲੂਵਾਲੀਆ ਜੀ ਜਰਗ ਸਾਹਿਬ ਸਮੁੱਚੀ ਪਾਰਟੀ ਵੱਲੋਂ ਸਮੁੱਚੇ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਵੱਲੋਂ ਉਹਨਾਂ ਸਾਡੇ ਸਾਥੀਆਂ ਨੂੰ ਵੀਰਾਂ ਨੂੰ ਭੈਣਾਂ ਨੂੰ ਜਿਹੜੇ ਕੱਲ અમદાવાદ ਏਅਰਪਲੇਨ ਕ੍ਰੈਸ਼ ਦੇ ਵਿੱਚ ਜਿਨ੍ਹਾਂ ਦੀਆਂ ਜਾਨਾਂ ਗਈਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕਰਦੇ ਹਾਂ ਔਰ ਮੈਂ ਸਮਝਦਾ ਕਿ ਇਹ ਇੱਕ ਬਹੁਤ ਦੁਖਦਾਇਕ ਘਟਨਾ ਹੈ ਜਿਹਦੇ ਨਾਲ ਸੰਕੜੇ ਪਰਿਵਾਰ ਨੇ ਜਿਹੜੇ ਉਹ ਖਤਮ ਹੋ ਗਏ ਸੋ ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ ਔਰ ਭਾਣਾ ਮੰਨਣ ਦਾ ਬਲ ਬਖਸ਼ਣ ਬਹੁਤ ਦੁਖਦਾਇਕ ਜੋ ਉਹ ਸੀਨ ਦੇਖਣ ਨੂੰ ਮਿਲੇ ਨੇ ਪ੍ਰਮਾਤਮਾ ਇਹੋ ਜਿਹਾ ਕਦੇ ਕਿਸੇ ਨਾਲ ਮੁੜਕੇ ਦੁਬਾਰਾ ਦੇਖਣਾ ਦਾ ਕਦੇ ਮੌਕਾ ਨਾ ਮਿਲੇ ਇਹੀ ਅਰਦਾਸ ਦੁਆ ਕਰਦੇ ਆ। ਬਾਕੀ ਜੋ ਤੁਸੀਂ ਗੱਲ ਕੀਤੀ ਕਿ ਕਿਉਂਕਿ ਚਲੋ ਲੁਧਿਆਣਾ ਵੈਸਟੀ ਇਲੈਕਸ਼ਨ ਚੱਲਦੀ ਹੈ। ਅੱਜ ਆਮ ਆਦਮੀ ਪਾਰਟੀ ਦੇ ਵਿੱਚ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਸਾਡੀ ਪਾਰਟੀ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਦਾ ਧੰਨਵਾਦ ਕਰਦੇ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਮੈਂ ਸਮਝਦਾ ਕਿ ਲੁਧਿਆਣਾ ਵੈਸਟ ਨੂੰ ਲੁਧਿਆਣਾ ਬੈਸਟ ਬਣਾਉਣ ਦਾ ਕੰਮ ਹੈ ਜਿਹੜਾ ਉਹ ਇਹਨਾਂ ਸਾਥੀਆਂ ਦੇ ਜੁਆਇਨ ਕਰਨ ਦੇ ਨਾਲ ਹੋਰ ਖਾਲਾ ਹੋ ਜਾਏਗਾ ਸ਼੍ਰੀ ਸੰਜੀਵ अरोड़ा ਨੂੰ ਵੱਡੇ ਮਾਰਜਿਨ ਦੇ ਉੱਪਰ ਜਿੱਤ ਬਖਸ਼ ਕੇ। ਰੋੜਾ ਸਾਹਿਬ ਇਸ ਚੋਣ ਦਾ ਮਤਲਬ ਤੁਹਾਡੀ ਟੱਕਰ ਕਿਹੜੀ ਪਾਰਟੀ ਨਾਲ ਦਾ ਜਦੋਂ ਕੰਮਾਂ ਦੀ ਗੱਲ ਕਰਾਂਗੇ ਜਦੋਂ ਸ਼ਰਾਫਤ ਦੀ ਗੱਲ ਕਰਾਂਗੇ ਜਦੋਂ ਇਮਾਨਦਾਰੀ ਦੀ ਗੱਲ ਕਰਾਂਗੇ ਉਦੋਂ ਕਿਸੇ ਪਾਰਟੀ ਨਾਲ ਕੋਈ ਨਜ਼ਰ ਟੱਕਰ ਨਜ਼ਰ ਨਹੀਂ ਆਉਂਦੀ ਹੈਗੀ ਸੋ ਮੈਂ ਸਮਝਦਾ ਕਿ ਇੱਕ ਤਰਫ ਹੈ ਜਿਹੜਾ ਉਹ ਕੈਂਪੇਨ ਔਰ ਮੁਕਾਬਲਾ ਜਿਹੜਾ ਚੱਲ ਰਿਹਾ ਆ। ਆਸ਼ੂਦੀ ਤਾਂ ਕੁਝ ਬਸਤੀ ਗਲਤੋੜੇ ਲੀਡਰ ਵਾਰ-ਵਾਰ ਕਰਦੇ ਨੇ। ਹਾਂਜੀ। ਆਸ਼ੂਦੀ ਬੁਧਵਾਰਸੀ ਕਰਕੇ ਉਹਨੂੰ ਬੋਤਾਂ ਨਹੀਂ ਪੈਣਗੀਆਂ। ਬਾਕੀ ਲੀਡਰਾਂ ਦੇ ਕੀ ਦੋਸ਼ ਨੇ? ਜਿਹੜੇ ਬਾਕੀ ਧਿਰ ਦੇ ਬੱਸ ਆਪਣੀ ਉ ਦੋਸ਼ ਲਾਉਣ ਵਾਲਾ ਮੈਂ ਕੌਣ ਹੁੰਨਾ ਜੀ? ਅੱਦੇ। ਨਹੀਂ ਆਸ਼ੂਦੀ ਤਾਂ ਲੱਗੇ। ਸਿਰੇ ਤੇ ਬੋਲੋ ਤੇ। ਦੋਸ਼ ਦੇਖੋ ਮੇਰੀ ਕਹ ਸਮਝੋ ਸੀ। ਅਸੀਂ ਦੋਸ਼ ਲਾਉਣ ਦੀ ਰਾਜਨੀਤੀ ਨਹੀਂ ਕਰਦੇ। ਅਸੀਂ ਕੰਮ ਕਰਨ ਦੀ ਰਾਜਨੀਤੀ ਹੈ ਜਿਹੜੀ ਉਹ ਕਰਦੇ ਆ। ਕੀਨੇ ਕੀਤੇ ਕੀ ਦੋਸ਼ ਲਾਇਆ ਕਿ ਨਹੀਂ ਲਾਇਆ ਉਹ ਲੁਧਿਆਣਾ ਵੈਸਟ ਦੇ ਲੋਕਾਂ ਨੇ ਡਿਸਾਈਡ ਕਰਨਾ ਅਸੀਂ ਤਾਂ ਸਿਰਫ ਆਪੋ ਆਪਣੇ ਕੰਮ ਲਈ ਜਿਹੜੇ ਸਰਕਾਰ ਦੇ ਵੀ ਹੋ ਸੰਜੀਵ अरोड़ा ਜੀ ਦੇ ਵੀ ਪਿਛਲੇ 3 ਸਾਲ ਦੇ ਉਹਨਾਂ ਨੂੰ ਲੈ ਕੇ ਸੰਜੀਵ अरोड़ा ਜੀ ਦੀ ਇਮਾਨਦਾਰੀ ਤੇ ਸ਼ਰਾਫਤ ਨੂੰ ਲੈ ਕੇ ਲੋਕਾਂ ਦੇ ਵਿੱਚ ਜਾ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਨੂੰ ਲੈ ਕੇ ਭਗਵੰਤ ਮਾਨ ਦੇ ਸਰਕਾਰ ਦੇ ਕੰਮਾਂ ਨੂੰ ਲੈ ਕੇ ਜਾ ਰਹੇ ਹਾਂ ਬਾਕੀ ਕੌਣ ਕੀ ਦੇ ਬਾਰੇ ਕੀ ਸੋਚਦਾ ਹੈ ਇਹ ਤਾਂ ਵੋਟਰਾਂ ਨੇ ਡਿਸਾਈਡ ਕਰਨਾ। ਮਾਨਵ ਦਸਿੰਘ ਕੰਗ ਨੇ ਕਿਹਾ ਕਿ ਮਿੱਧਕੇ ਰੱਖਣਾ ਉਹ ਨਾਲ ਧਮਕੇ ਦੇ ਨਾਲ ਬੰਦਾ। ਹਾਂ ਤੇ ਫਿਰ ਉਹਦਾ ਉਹਦਾ ਉਹ ਤਾਂ ਇਕੱਲੇ ਕੰਗ ਸਾਹਿਬ ਦੇ ਕਹਿਣ ਦਾ ਕੀ ਹੈ? ਉਹ ਤਾਂ ਸਾਰੇ ਪੰਜਾਬ ਨੇ ਸਾਰੇ ਮੁਲਕ ਨੇ ਸੁਣਿਆ ਸੀਗਾ ਕਿ ਕਿਸ ਤਰੀਕੇ ਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਸੀਗੀ। ਹੁਣ ਇਹਦਾ ਲੋਕ ਹੀ ਡਿਸਾਈਡ ਕਰਨਗੇ ਵੀ ਉਹਨੂੰ ਉਹਨੂੰ ਕਿ ਉਹਨੂੰ ਕਿਹੋ ਜਿਹੀ ਸ਼ਬਦਾਵਲੀ ਨੂੰ ਕਿੰਨਾ ਕੁ ਐਕਸੈਪਟ ਕਰ ਦਿੰਨੇ ਨੂੰ ਤਾਂ ਲੁਧਿਆਣਾ ਹੀ ਦੱਸੇਗਾ। ਪਰ ਜੀ ਠੀਕ ਹੈ ਜੀ। ਥੈਂਕ ਯੂ। ਥੈਂਕ ਯੂ।